ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੇ ਵਿੱਚ ਹੈਗੀ ਆ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 5 ਪਸ਼ੂ ਵਿਖਾਉਣੇ ਆ ਤੇ 3 4 ਬਿਲਕੁਲ ਤਾਜ਼ੇ ਸੂਏ ਆ ਤੇ ਇੱਕ ਗੱਭਣ ਆ ਬਿਲਕੁਲ ਤਿਆਰ ਆ। ਤੇ ਆਪਾਂ ਪਹੁੰਚੇ ਬਗੀਚੇ ਭਾਜੀ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ, ਠੀਕ ਠਾਕ ਜੀ।
ਹੋਰ ਠੀਕ ਠਾਕ ਪਰਿਵਾਰ?
ਬਸ ਵਧੀਆ ਵਧੀਆ, ਤੁਸੀਂ ਸੁਣਾਓ ਭਾਜੀ, ਸਿਹਤਾਂ ਠੀਕ ਠਾਕ ਆ?
ਕਿਰਪਾ ਕਰ, ਹਾਂ ਵਧੀਆ ਵਧੀਆ, ਠੀਕ ਠਾਕ।
ਠੰਡ ਤੋਂ ਬਚੇ ਜੀ?
ਠੰਡ ਹੈਗੀ ਆ, ਬਹੁਤ ਹੁੰਦੀ ਜਾਂਦੀ ਠੰਡ ਤੇ।
ਹਾਂ, ਵੱਧ ਹੀ ਜਾਂਦੀ ਆ ਨਾ।
ਹਾਂ, ਠੰਡ ਤੇ ਦਿਨੋਂ ਦਿਨ ਹੁਣ ਵੱਧ ਜਾਂਦੀ।
ਹਾਂਜੀ, ਹੋਰ ਠੀਕ?
ਹਾਂ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਚਲੋ ਚੜ੍ਹਦੀ ਕਲਾ ਚਾਹੀਦੀ ਭਾਜੀ।
ਹਾਂਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
9041796783।
ਠੀਕ ਹੈ ਜੀ, ਕਰੀਏ ਸ਼ੁਰੂਆਤ?
ਹਾਂਜੀ ਭਾਜੀ।
ਤਾਂ ਬੈਠ ਤੋਂ ਕਰ ਲਈਏ।
ਇਹ ਤੋਂ ਹੀ ਕਰ ਲਓ।
ਦੱਸਿਓ ਮੇਰੇ ਬਾਰੇ, ਕਿੰਨਵਾਂ ਸੂਆ ਸੂਈ ਤੇ ਕੀ ਮਿਲਕ ਰਿਕਾਰਡ ਜੇ?
ਇਹ ਭਾਜੀ ਦੂਜੇ ਸੂਏ ਸੂਈ ਆ।
ਅੱਛਾ ਜੀ।
ਤੇ ਗਾਂ ਇਹਨੂੰ ਮੰਨ ਲਓ ਵੀ ਡੇਢ ਮਹੀਨਾ ਹੋ ਗਿਆ ਟੀਕੇ ਭਰੇ ਨੂੰ।
ਅੱਛਾ ਜੀ।
ਹਜੇ ਆਪਣੀ ਉਹਦਾ ਗਾਰੰਟੀ ਨਹੀਂ, 100% ਗਾਂ ਨਿਕਲੂ। 17 ਤਰੀਕ ਨੂੰ 2 ਮਹੀਨੇ ਹੋਣੇ ਆ।
ਠੀਕ ਹੈ, ਠੀਕ ਹੈ ਜੀ।
ਠੀਕ ਜੇ?
ਹਾਂਜੀ।
ਤੇ ਕਹਿਣ ਦਾ ਭਾਵ ਆ ਵੀ ਗਾਂ ਥੱਲੇ ਦੁੱਧ ਹੈਗਾ ਸੀ 13 ਕਿਲੋ।
ਅੱਛਾ ਜੀ।
ਠੀਕ ਆ। ਆ ਆਪਣੇ ਕੋਲ ਕਿਹਾ ਵੀ ਇੱਥੇ ਹਜੇ ਪੱਠੇ ਨਹੀਂ ਖਾਣ ਡਈ, ਰਹੀ ਖੁੱਲੀ ਵੈੜ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਤੇ ਵੈੜ ਸੱਜਰ ਦੀ ਮੰਨ ਲਾ ਵੀ 36 ਕਿਲੋ ਦਾ ਰਿਕਾਰਡ ਆ।
ਗਾਂ ਦੇ। ਠੀਕ ਹੈ ਜੀ।
ਠੀਕ ਆ।
ਚੰਗੇ ਕੱਦ, ਤਗੜੇ ਕੱਦ ਕਾਠ ਵਾਲੀ ਆ।
ਹਾਂਜੀ, ਹੁਣ ਆਪਾਂ ਤੁਹਾਨੂੰ ਦੁੱਧ 10 ਕਿਲੋ ਹੀ ਦੱਸਾਂਗੇ, ਕਿਉਂਕਿ ਉੱਪਰੇ ਥਾਂ ਕੇ ਕਿਲੋ 2 ਕਿਲੋ ਦਾ ਫਰਕ ਪਾ ਜਾਂਦਾ ਡੰਗਰ।
ਠੀਕ ਹੈ ਜੀ।
ਉਹਦਾ 13 ਕਿਲੋ ਦੋ ਟਾਈਮ ਚੋ ਕੇ ਲਈ ਆਪਾਂ।
ਪਾ ਜਾਂਦਾ, ਪਾ ਜਾਂਦਾ। ਠੀਕ ਹੈ ਜੀ।
ਹਾਂਜੀ, ਅੱਜ ਹੀ ਹਜੇ ਆਈ ਆਪਣੇ।
ਠੀਕ ਹੈ ਜੀ, ਖੋਲੋ ਫਿਰ, ਖੋਲ ਕੇ ਵਿਖਾਈਏ।
ਹਾਂਜੀ, ਖੋਲ ਦਿੰਦੇ ਭਾਜੀ।
ਹਾਂਜੀ ਬਾਈ, ਚੈੱਕ ਕਰ ਸਕਦੇ, ਚੰਗੇ ਕੱਦ ਕਾਠ ਵਾਲੀ ਹੈ ਤੇ ਚੰਗੀ ਹਾਈਟ ਲੈਂਥ ਹੈ ਜੀ। ਤੇ ਫਾਰਮ ਵਾਲੀ ਵੈੜ ਤੇ ਵੀਰ ਕਹਿੰਦਾ ਕਿ ਸੱਜਰ ਦੇ ਥੱਲੇ ਤੇ 30 ਤੋਂ ਪਲੱਸ ਦੁੱਧ ਸੀ।
ਆ ਝੱਬੂ ਕਰਕੇ ਕਰਦੀ ਆ।
ਹਾਂਜੀ, ਤੇ ਜਿੱਥੋਂ ਲਿਆਂਦੀ ਵੀਰ ਨੇ ਉੱਥੇ ਖੁੱਲੀਆਂ ਸੀ ਫਾਰਮ ਫੁਰਮ ਦੇ ਵਿੱਚੋਂ ਕਿਤੇ ਲਿਆਂਦੀ ਵੀਰ ਨੇ। ਤੇ ਇਸ ਟਾਈਮ ਜਿਹੜਾ ਮੌਕੇ ਤੇ ਬਿਲਕੁਲ ਤਿਆਰ ਦੁੱਧ ਵੀਰ ਕਹਿੰਦਾ ਕਿ 10 ਲੀਟਰ ਦੇ ਨਾਲ ਆਪਾਂ ਦੇਣੀ ਆ। ਆਜੋ ਵੀਰ ਜੀ।
ਬਾਕੀ ਠੰਡੀ ਸੀਲ ਆ ਪੂਰੀ।
ਠੀਕ ਹੈ ਜੀ।
ਹਾਂਜੀ।
ਬਾਈ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਚੰਗੀ ਬਰੀਡ ਵਾਲੀ ਵੈੜ ਆ।
ਹਾਂਜੀ।
ਤੇ ਹਾਈਟ ਲੈਂਥ ਵੀ ਬਹੁਤ ਜ਼ਿਆਦਾ ਵਾ ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ, ਥਣਾਂ ਦਾ ਸਾਈਜ਼ ਤੇ ਗੈਪ ਵੀ ਚੰਗਾ ਵਾ। ਤੇ ਬਣੀ ਨੂੰ ਵੀਰ ਕਹਿੰਦਾ ਕਿ ਡੇਢ ਮਹੀਨਾ ਹੋ ਗਿਆ, ਪਰ ਡੇਢ ਮਹੀਨੇ ਤੋਂ ਪਲੱਸ ਹੀ ਆ ਤੇ 17 ਤਰੀਕ ਨੂੰ ਇਹਦੇ 2 ਮਹੀਨੇ ਹੋਣੇ ਆ। ਤੇ 100% ਵੀਰ ਕਹਿੰਦਾ ਕਿ ਗੱਭਣ ਨਿਕਲੂਗੀ। ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਵੇਖ ਲਓ ਭਾਜੀ, ਉਸ ਤਰ੍ਹਾਂ ਦੇ ਜਿਸ ਤਰ੍ਹਾਂ ਦੀ ਵੈੜ ਆ, ਜੇ ਤੇ ਨਿਕਲ ਆਈ ਫਿਰ ਤੇ ਭਾਵੇਂ ਇਸ ਤਰ੍ਹਾਂ 70,000 ਦੀ ਵੇਚ ਦਈਏ।
ਹਾਂਜੀ। ਹਾਂਜੀ ਹਾਂਜੀ।
ਤੇ ਸਾਨੂੰ ਤੁਹਾਨੂੰ ਪਤਾ ਭਾਜੀ ਹੁੰਦਾ ਵੀ ਡੰਗਰ ਵਿਕਿਆ ਹੀ ਗਾਂਹ ਜਾਵੇ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ। ਹਾਂਜੀ ਬਿਲਕੁਲ।
ਜੇ ਕੋਈ ਵੀਰ ਲੈ ਜੂ। ਬਾਕੀ ਵੇਖੋ ਤੁਸੀਂ ਭਾਈ ਸਿਆਣੇ ਜੇ, ਜਿਹੜੇ ਉਦਾਂ ਲੋਕ 40-40 ਹਜ਼ਾਰ ਖਰਚਣ ਦੇ 10 ਕਿਲੋ ਵਾਲੀਆਂ ਦੇ, ਉਹਨਾਂ ਨੂੰ ਚੰਗੀ ਆ ਕਿ ਨਹੀਂ?
ਹਾਂਜੀ ਹਾਂਜੀ। ਬੜੀ ਵਧੀਆ ਹੈ ਵੀ ਬਰੀਡ ਵਿੱਚ ਚੰਗੀ ਬਰੀਡ ਆ।
ਹੈ ਵੀ ਗਾਂ 1.5 ਲੱਖ ਦੀ ਗਾਂ 1,88,000 ਦੀ ਆਈ ਜੇ ਵੈੜ ਜਗਰਾਵਾਂ ਤੋਂ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਤੇ ਬਹੁਤ ਚੰਗੀ ਬਰੀਡ ਆ ਹਨਾ।
ਹਾਂਜੀ, ਉਹ ਨਾ ਵੀਰ ਹੋਣੀ ਇਸ ਤਰ੍ਹਾਂ ਕਰਦੇ ਆ ਵੀ ਨਹੀਂ, ਇੰਨਾ ਨਹੀਂ ਭਾਜੀ, ਮੈਂ ਪੁੱਛ ਲਊਂਗਾ, ਕਿਉਂਕਿ ਉਹਨਾਂ ਸਾਰੇ ਪਸ਼ੂ ਦੇ ਦਿੱਤੇ ਆ, ਉਹਨਾਂ ਦਾ ਬਾਹਰ ਦਾ ਬਣ ਗਿਆ ਏ।
ਪਤਾ ਇਹ ਕਿਹੜੇ ਸੀਮਨ ਦੀ ਆ? ਅੱਛਾ ਜੀ। ਠੀਕ ਹੈ, ਠੀਕ ਹੈ। ਚਲੋ ਇੱਕ ਵਾਰ ਕਨਫਰਮ ਕਰਕੇ ਜੇ ਕੋਈ ਵੀਰ ਭਰਾ ਹੋਊਗਾ ਤੇ ਉਹਨੂੰ ਹਨਾ ਦੱਸ ਦਿਓ ਚੰਗੀ ਉਸ ਤਰ੍ਹਾਂ ਵੇਖ।
ਮੈਂ ਕੋਈ ਨਹੀਂ, ਬਾਕੀ ਕੋਈ ਵੀਰ ਭਰਾ ਕੋਈ ਮੇਰੇ ਨਾਲ ਫੋਨ ਤੇ ਗੱਲ ਕਰੂ, ਮੈਂ ਸਿੱਧੀ ਉਹਨਾਂ ਨੂੰ ਕਾਨਫਰੰਸ ਹੀ ਲਾ ਦੂੰਗਾ, ਵਿੱਚ ਹੀ ਗੱਲ ਕਰਾ ਦਾਂਗੇ।
ਹਾਂ ਠੀਕ ਹੈ, ਠੀਕ ਹੈ ਜੀ। ਉਸ ਤਰ੍ਹਾਂ ਚ ਵੇਖਣ ਨੂੰ ਬਾਈ ਜੀ ਬਹੁਤ ਚੰਗੀ ਬਰੀਡ ਆ।
ਹਾਂਜੀ। ਹਾਂਜੀ।
ਤੇ ਫੇਸ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰਦੇ ਜੇ ਤੇ ਵੀਰ ਨੂੰ ਪੁੱਛਦੇ ਵੀ ਕੀ ਮੁੱਲ ਕਰਨਾ ਇਹਦਾ।
ਹਾਂਜੀ।
ਕਿੰਨਾ ਕੁ ਮੁੱਲ ਕਰਨਾ ਭਾਜੀ ਫਿਰ?
ਮੁੱਲ ਭਾਜੀ 35 ਕਰ ਲਈਏ ਦਾ।
35,000?
ਹਾਂਜੀ।
ਚੱਲ ਹਜ਼ਾਰ ਕੁ ਛੱਡ ਦਈਏ ਹੋਰ।
ਹਜ਼ਾਰ ਨਾ ਛੱਡੀਏ, 30 ਦੀ ਦੇ ਦਈਏ ਲਾਸਟ।
ਹਾਂ। ਲਓ ਬਾਈ ਜੀ, 30,000 ਦੀ ਚੰਗੇ ਕੱਦ ਕਾਠ ਵਾਲੀ, ਵੀਰ ਕੋਈ ਸਾਂਭ ਲੂਗਾ ਤੇ ਦੁੱਧ ਚੰਗਾ ਇਹਨੇ ਕਰ ਜਾਣਾ ਫੇਰ ਹੁਣ।
ਹਾਂਜੀ, ਬਾਕੀ ਵੇਖੋ ਥਣ ਥੁਣ ਵੇਖੋ। ਦੁੱਧ ਭਾਜੀ ਫੇਰ ਇਹਨੇ ਕੱਲ ਨੂੰ 13-14 ਕਿਲੋ ਤੇ ਚੱਲ ਜਾਣਾ ਹੈ।
ਠੀਕ ਹੈ, ਠੀਕ ਹੈ ਜੀ।
ਸਹੀ ਹੈ ਨਾ, ਉੱਥੇ ਰਹਿੰਦੀ ਖੁੱਲੀ, ਆਪਾਂ ਬੱਧੀ ਆ।
ਹਾਂਜੀ, ਇਹ ਤਾਂ ਗੱਲ ਹੈਗੀ ਆ।
ਹਾਂਜੀ, ਤੇ ਇੱਕ ਤੁਹਾਨੂੰ ਪਤਾ ਉੱਪਰੇ ਥਾਂ ਆਣ ਕੇ ਜਿਹੜਾ ਹੱਥਾਂ ਡੰਗਰ ਹੁੰਦਾ ਏ, ਉਹ ਕਰ ਜਾਂਦਾ।
ਤੇ ਫਰਕ ਪੈ ਜਾਂਦਾ। ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ, ਹੁਣ 10 ਕਿਲੋ ਲੀਟਰ ਵਾਲਾ ਦੁੱਧ ਹੋਊ ਇਹਦੇ ਥੱਲੇ।
ਠੀਕ ਹੈ, ਲਓ ਭਾਜੀ, ਬਿਲਕੁਲ ਜਿਹੜਾ ਮੌਕੇ ਤੇ ਤਿਆਰ ਉਹੀ ਵੀਰ ਨੇ ਦੁੱਧ ਦੱਸਿਆ ਵਾ।
ਹਾਂਜੀ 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 ਹਾਂਜੀ।
ਤੇ ਅੱਜ ਹੁਣ ਦੂਜੇ ਨੰਬਰ ਤੇ। ਦੱਸਿਓ ਹੁਣ ਬਾਈ ਇਹ ਝੋਟੀ ਬਾਰੇ।
ਇਹ ਝੋਟੀ ਭਾਈ ਦੂਜਾ ਸੂਆ ਸੂਣੀ ਜੀ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਟਾਈਮ ਖੜਦੀ ਹੈ ਜੇ?
ਟਾਈਮ ਇਹਦੇ 10 ਦਿਨ ਹੈਗੇ ਜੀ। ਹਾਂ, ਝੋਟੀ ਬਹੁਤ ਚੰਗੀ, ਪਹਿਲੇ ਸੂਏ ਝੋਟੀ ਨੇ 12 ਕਿਲੋ ਦੁੱਧ ਦਿੱਤਾ ਝੋਟੀ ਨੇ।
ਠੀਕ ਹੈ ਜੀ, ਇਹਦਾ।
ਹਾਂ, ਆਪਣੇ ਬੰਦੇ ਸੱਜਣ ਕੋ ਲੈਂਦੀ, ਮੈਂ ਖੋਲ ਕੇ ਤੁਹਾਨੂੰ ਵਿਖਾਉਣਾ।
ਠੀਕ ਹੈ, ਠੀਕ ਹੈ ਜੀ, ਆ ਜੈਡ ਬਲੈਕ ਚ ਆ ਗਈ ਹੈ ਨਾ। ਠੀਕ ਹੈ ਜੀ।
ਝੋਟੀ ਬਹੁਤ ਚੰਗੀ, ਥੋੜੀ ਡਰਦੀ ਆ।
ਹਾਂਜੀ ਭਾਜੀ, ਚੈੱਕ ਕਰ ਸਕਦੇ ਜੀ, ਇਹ ਵੀ ਹੈ ਜੈਡ ਬਲੈਕ ਦੇ ਵਿੱਚ ਆ ਗਈ ਜੇ। ਤੇ ਅਡਰ ਕੁਆਲਿਟੀ ਤੁਹਾਨੂੰ ਲਾਗੇ ਤੋਂ ਦਿਖਾਉਂਦੇ ਆ।
ਬਾਕੀ ਵੀਰ ਜੀ, ਜਦੋਂ ਤਿਆਰ ਹੁੰਦੀ ਆ ਨਾ ਝੋਟੀ, ਹਿਸਾਬ ਨਾਲ ਵਲੈਤਨ ਗਾਂ ਹੀ ਹੁੰਦੀ ਆ ਉਦੋਂ।
ਤੇ ਪਿਛਲੇ ਸੂਏ ਦਾ 12 ਲੀਟਰ ਮਿਲਕ ਰਿਕਾਰਡ ਹੈਗਾ ਇਹਦਾ। ਹਾਂਜੀ ਹਾਂਜੀ ਹਾਂਜੀ।
ਇਸ ਤਰ੍ਹਾਂ ਬਣਦੀ ਵਲੈਤਨ ਗਾਵਾਂ ਨੂੰ।
ਠੀਕ ਹੈ ਜੀ। ਬਾਈ ਜੀ, ਢਿੱਲਾਂ ਢੁੱਲਾਂ ਤੁਸੀਂ ਦੇਖ ਸਕਦੇ ਆ, ਸਹੂਲਤਾਂ ਅਜੇ ਪੂਰੀਆਂ ਪਈਆਂ ਵਾ ਤੇ ਸੂਣ ਤੱਕ ਚੰਗੀ ਇਹਨੇ ਬਣ ਜਾਣਾ ਵਾ।
ਬਾਕੀ ਸ਼ਾਹੀ ਵੇਖੋ
ਅਜੇ ਦਿਨ ਖੜਦੀ ਆ 10 ਕੁ।
ਹਾਂਜੀ, ਥੋੜੀ ਡਰਦੀ ਆ ਵੀ, ਡਾਕਟਰਾਂ ਡਾਕਟਰਾਂ ਕੋਲ ਡਰੇ ਜਾਂਦੇ ਡੰਗਰ।
ਹਾਂਜੀ ਹਾਂਜੀ, ਉਹ ਨਾ ਸਾਡੇ ਕੋਈ ਕਿਸੇ ਵੇਲੇ ਕੈਮਰੇ ਕਰਕੇ ਡਰ ਜਾਂਦੀਆਂ ਵਾ।
ਕੋਈ ਨਹੀਂ, ਆ ਜਾ।
ਤੇ ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਮਿਲਕ ਰਿਕਾਰਡ ਵਾਲੀ ਜੇ। ਤੇ ਬਾਈ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਬਿਲਕੁਲ ਜਾਇਜ਼ ਮੁੱਲ ਤੇ ਹੁੰਦੇ ਆ। ਆਜੋ ਵੀਰ ਨੂੰ ਪੁੱਛਦੇ ਇਹਦਾ ਕੀ ਮੁੱਲ ਕਰਨਾ। ਕਿੰਨਾ ਕੁ ਮੁੱਲ ਭਾਜੀ ਇਹਦਾ ਫਿਰ?
ਮੁੱਲ ਵੇਖ ਲਓ ਭਾਜੀ, ਇਹੋ ਜਿਹੀਆਂ ਝੋਟੀਆਂ ਦੇ ਲੱਖ ਲੱਖ ਰੁਪਈਏ ਦੀਆਂ ਡਈਆਂ ਵੇਖਣਾ।
ਹਾਂਜੀ, ਪਰ ਆਪਾਂ ਆਪਣੇ ਜਾਇਜ਼ ਮੁੱਲ ਹੁੰਦੇ, ਆਪਾਂ ਜਾਇਜ਼ ਹੀ ਕਰਨੇ ਆ।
ਆਪਾਂ ਮੁੱਲ ਦਾ ਇਹ ਆਪਾਂ ਜਾਇਜ਼ ਹੀ ਭਾਜੀ ਕਰਨਾ।
ਹਾਂਜੀ।
ਅੱਜ ਹੀ ਅਜੇ ਆਈ ਆ, 85,000 ਜੇ ਮੁੱਲ ਇਹਦਾ।
ਅੱਛਾ ਜੀ।
ਤੇ 82 ਦੀ ਦੇ ਦਈਏ।
82,000 ਦੀ ਪੂਰੇ ਦੀ ਕਰ ਦਈਏ ਮੈਂ ਦਿੰਦਾ।
ਹਾਂਜੀ, ਕਰ ਦੋ ਭਾਜੀ, ਵੇਖ ਲਓ, ਠੀਕ ਹੈ ਜੇ। ਬਾਕੀ ਇਹ ਆਪਣੀ ਗਰੰਟੀ ਭਾਜੀ, ਝੋਟੀ ਜੇ 12 ਕਿਲੋ ਦੁੱਧ ਨਾ ਦਵੇ ਤੇ ਕਿਰਾਏ ਸਮੇਤ ਪੈਸੇ ਆਪਣੇ ਹੋਣਗੇ।
ਅੱਛਾ ਜੀ। ਲਓ ਬਾਈ ਜੀ, ਫੁੱਲ ਗਰੰਟੀ ਜੇ ਤੇ 80,000 ਰੁਪਿਆ ਕਹਿੰਦਾ ਵੀਰ, ਕਹਿੰਦਾ ਦੇ ਦਾਂਗੇ 80,000 ਦੀ।
ਗਰੰਟੀ ਵਾਲੀ ਝੋਟੀ ਆ। ਹਾਂ, 80,000 ਦੇ ਦਾਂਗੇ ਝੋਟੀ।
ਠੀਕ ਹੈ ਜੀ। ਬਾਕੀ ਚੰਗੇ ਕੱਦ ਕਾਠ ਵਾਲੀ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ।
ਤੇ ਬਾਕੀ ਬਹੁਤ ਚੰਗੀ ਝੋਟੀ ਭਾਜੀ। ਥੱਲਾ ਤੇ ਭਾਜੀ ਇਸ ਤਰ੍ਹਾਂ ਵਲੈਤਨ ਗਾਂ ਨਹੀਂ ਨਾ ਬਣਾਉਂਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਆਹ ਢਿੱਲਾਂ ਬੜੀਆਂ।
ਲਾਗੇ ਤੁਹਾਨੂੰ ਦਿਖਾਉਂਦੇ ਆ, ਢਿੱਲਾਂ ਢੁੱਲਾਂ ਕਾਫੀ ਜ਼ਿਆਦਾ ਆ ਜੇ।
ਹਾਂਜੀ ਹਾਂਜੀ, ਇਹਦੇ 10 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਉੱਤੇ ਤੁਹਾਨੂੰ ਪਤਾ 2-4 ਦਿਨ ਡੰਗਰ ਲੈ ਜਾਂਦਾ।
ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ, ਐਨ ਗਿੱਠ ਗਿੱਠ ਤੇ ਥਾਣੇ ਨੇ ਕਰ ਜਾਣਾ ਵਾ। ਅੱਛਾ ਜੀ। ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ
ਤੇ ਆ ਜਾਓ ਹੁਣ ਤੀਜੇ ਨੰਬਰ ਤੇ।
ਹਾਂਜੀ।
ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਵੀ ਭਾਜੀ ਸੂਈ ਆ 20 22 ਦਿਨਾਂ ਦੀ।
ਅੱਛਾ ਜੀ।
ਇਹ ਥੱਲੇ ਦੁੱਧ ਲੀਟਰ ਵਾਲਾ 8 ਕਿਲੋ ਹੋਊਗਾ।
ਠੀਕ ਹੈ ਜੀ।
ਹਾਂਜੀ, ਤੇ ਖੋਲ ਕੇ ਵਿਖਾਈਏ।
ਤੇ ਜਵਾਕ ਕੀ ਜਿਹਦੇ ਪਿੱਛੇ?
ਇਹ ਆ ਵੀ ਸਵੇਰੇ ਚੋਈ ਬੜੀ ਲੇਟ ਜੇ ਮਈ।
ਮੈਂ ਜਵਾਕ ਕੀ ਜਿਹਦੇ ਪਿੱਛੇ?
ਇਹਦੇ ਮਗਰ ਕੱਟੀ ਜੇ ਭਾਜੀ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਬਾਈ ਇਹਦੇ ਪਿੱਛੇ।
ਹਾਂਜੀ,
ਤੇ ਬਾਕੀ ਹਜੇ ਥੋੜਾ ਜਿਹਾ ਲੱਪਾ ਲੁੱਪਾ ਜਿਹਾ ਮੱਝ ਨੇ ਲਾਇਆ ਵਾ।
ਆਈ ਆ ਹਜੇ, ਮੈਂ ਚੋਈ ਵੀ ਸਵੇਰੇ ਲੇਟ ਆ।
ਅੱਛਾ ਜੀ। ਤੇ ਲਾਗੇ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੇ।
ਮੈਂ ਚੱਲ ਪਾ ਦਿੰਦੇ ਵੀ।
ਤੇ ਵੀਰ ਕਹਿੰਦਾ ਕਿ ਲੇਟ ਹੀ ਪਸ਼ੂ ਚੋਏ, ਇਸ ਕਰਕੇ ਥੋੜਾ ਜਿਹਾ ਤੇ ਜੇ ਟਾਈਮ ਵੀ ਮੇਰੇ ਹਿਸਾਬ ਨਾਲ ਕੋਈ।
ਆ ਜਾ ਆ ਜਾ।
ਚੱਲ ਆ ਜਾ।
ਰੋਕਿਓ ਮਾੜਾ ਜਿਹਾ।
ਲਓ ਜੀ।
ਹਾਂਜੀ ਬਾਈ ਜੀ, ਲਾਗੇ ਤੋਂ ਤੁਹਾਨੂੰ ਮੈਂ ਦਿਖਾਉਂਦੇ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ।
ਹਾਂਜੀ।
ਤੇ ਵੀਡੀਓ ਦਾ ਜਿਹੜਾ ਟਾਈਮ ਉਹ 10:30 ਵੱਜ ਕੇ ਤੇ ਮੇਰੇ ਹਿਸਾਬ ਨਾਲ 35 ਕੁ ਮਿੰਟ ਹੋਏ ਆ ਉਸ ਟਾਈਮ ਦੀ ਅਸੀਂ।
ਸਾਢੇ ਦਸ ਦਾ ਹੀ ਹੋਇਆ ਜੀ।
ਹਾਂਜੀ, ਵੀਡੀਓ ਦਾ ਜੇ ਕਪਨ ਉਸ ਹਿਸਾਬ ਨਾਲ ਅੰਦਾਜ਼ਾ ਲਾਇਆ ਮੇਰਾ ਵੀਰ ਭਰਾ ਕੋਈ। ਤੇ ਬਾਕੀ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ।
ਬਾਕੀ ਚੋਣ ਬੜੀ ਠੰਡੀ ਸੀਲ ਆ ਭਾਜੀ ਪੂਰੀ।
ਠੀਕ ਹੈ ਜੀ।
ਹਾਂਜੀ, ਤੁਹਾਨੂੰ ਪਤਾ ਜਦੋਂ ਪਸ਼ੂ ਆਇਆ ਵੀ ਹੁੰਦਾ ਦੋਵੇਂ।
ਆਏ ਪੈ ਜਾਂਦਾ ਫਰਕ ਥੋੜਾ ਜਿਹਾ।
ਹਾਂਜੀ ਹਾਂਜੀ।
ਹਾਂਜੀ ਬਾਈ, ਲਾਗੇ ਤੋਂ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰ ਸਕਦੇ ਜੇ। ਵੀਡੀਓ ਸਾਡਾ ਟਾਈਮ ਹੈਗਾ ਜੀ 10 ਵੱਜ ਕੇ ਤੇ ਹੁਣ 38 ਕੁ ਮਿੰਟ ਦੇ ਹੋਏ ਜੇ।
ਹਾਂਜੀ।
ਤੇ ਸਵੇਰੇ ਸਵੇਰੇ ਹੀ ਆ। ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਤੇ ਭਾਜੀ ਦਾ 65 ਕਰਦੇ ਜੀ।
ਅੱਛਾ ਜੀ।
ਤੇ ਲਾਸਟ 60 ਦੀ ਦੇ ਦਈਏ ਫਿਰ।
60,000 ਦੀ ਕਰ ਦਈਏ ਮਾਨਦਾਨ?
ਹਾਂਜੀ। ਕੋਈ ਨਹੀਂ, ਕਰ ਦੋ।
ਨਹੀਂ, ਤੁਸੀਂ ਦੱਸ ਦਿਓ ਲਾਸਟ, ਆਪੇ ਦੱਸ ਦਿਓ।
ਭਾਈ 1000 ਇੱਕ ਛੱਡ ਦਾਂਗੇ।
60 ਚੋਂ?
ਹਾਂਜੀ, 59,000 ਦੀ ਦੇ ਦਾਂਗੇ ਭਾਜੀ।
1000 ਹੋਰ ਛੱਡ ਦਈਏ ਮਾਨਦਾਨ।
ਕੋਈ ਨਹੀਂ, ਛੱਡ ਦੋ, ਬਾਕੀ ਇੱਥੇ ਫਿਰ ਹਾਂ ਨਾ ਹੀ।
ਅੱਛਾ, 58,000 ਦੀ।
ਹਾਂਜੀ ਹਾਂਜੀ।
ਲਓ ਬਾਈ, 58,000 ਦੀ ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ।
ਹਾਂਜੀ।
ਤੇ ਚੰਗੇ ਪਸ਼ੂ ਹੁੰਦੇ ਆ ਵੀਰ ਦੇ ਕੋਲ। ਤੇ ਆਜੋ ਹੁਣ ਚੌਥੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਇਹ ਵੀ ਭਾਈ ਸੂਈ ਜੇ ਚੌਥੇ ਪੰਜਵੇਂ ਦਿਨ ਦੀ।
ਅੱਛਾ ਜੀ।
ਨੀਲੀ ਰਾਵੀ ਦੀ ਮੈਂ ਤਾਂ ਮੈਂ ਖੋਲ ਕੇ ਵਿਖਾਉਣਾ, ਤੇ ਬੌਲਾ ਹੀ ਇਹਦੇ ਥੱਲੇ 7-8 ਕਿਲੋ ਹੋਊਗਾ।
ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਖੋਲੋ ਵੀਰ ਜੀ ਨੂੰ ਫਿਰ।
ਖੋਲ ਦੇਣੇ ਭਾਈ।
ਲਓ ਬਾਈ ਜੀ, ਨੀਲੀ ਰਾਵੀ ਆ ਗਈ ਜੀ। ਇਹਦੇ ਬਿਲਕੁਲ ਜਿਹੜਾ ਬੌਲਾ ਤਿਆਰ, 7 ਤੋਂ 8 ਲੀਟਰ ਬੌਲਾ ਤਿਆਰ ਜੇ। ਤੇ ਅਡਰ ਕੁਆਲਿਟੀ ਇਹਦੀ ਬਹੁਤ ਸ਼ਾਨਦਾਰ ਆ।
ਐਨ ਤੋਰਦਾ।
ਜਿਹੜਾ ਮਰਜ਼ੀ ਤੋਰ ਲਓ। ਤੇ ਹੈ ਇਹ ਵੀ ਚੰਗੀ ਬਰੀਡ ਦੇ ਵਿੱਚ ਹੀ ਆ ਗਈ।
ਓਏ ਉਹ ਵੇਖੀ ਕੀ ਲਾਗੇ ਖਲੋਤੇ ਜੇ।
ਘੁਮਾ ਲਓ ਬਾਈ ਜੀ।
ਪਿਓਰ ਨੀਲੀ ਰਾਵੀ ਦੀ ਭਾਜੀ ਵੇਖੋ ਮੈਂ ਆ ਮੂੰਹ ਮਾਂ ਉਠਾਓ ਇਹਦਾ।
ਠੀਕ ਹੈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਆ, ਐਨ ਬਹੁਤ ਸੋਹਣਾ ਫੇਸ ਆ ਗਿਆ ਵਾ। ਤੇ ਹਵਾਨੇ ਤੇ ਵੀ ਨਿਸ਼ਾਨੀਆਂ ਆ ਗਈਆਂ ਜੀ ਸਾਰੀਆਂ ਹੀ।
ਬਾਕੀ ਚੋਣ ਭਾਜੀ ਬੜੀ ਆ। ਹਾਂਜੀ।
ਤੇ ਚੋਣ ਚਵਾਈ ਇੱਕ ਨੰਬਰ ਦੀ ਬਿਲਕੁਲ ਪੋਲੀ ਆ ਵੀਰ ਕਹਿੰਦਾ। ਕਿੰਨਾ ਕੁ ਚਵਾਈ ਜਾਊਗੀ ਦੁੱਧ ਭਾਜੀ?
ਭਾਜੀ 10 ਕਿਲੋ ਤੋਂ ਪਲੱਸ ਹੀ ਜਾਊਗੀ।
ਠੀਕ ਹੈ ਜੀ।
ਅਜੇ ਤਾਂ ਬਸ ਤਾਜੀ ਸੂਈ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਲਾਗੇ ਤੇ ਤੁਸੀਂ ਚੈੱਕ ਕਰ ਸਕਦੇ ਜੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ। ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਤੇ ਭਾਜੀ ਇਹਦਾ 65 ਕਰਦੇ ਜੀ।
ਅੱਛਾ ਜੀ।
ਹਾਂਜੀ, ਤੇ ਬਾਹਰ ਦੀ ਦੇ ਦਈਏ।
ਕਰ ਦਈਏ ਜਾਇਜ਼ ਜਾਇਜ਼ ਜੀ।
ਦੱਸ ਦਿਓ ਤੁਸੀਂ ਆਪ ਹੀ।
ਪੂਰੇ ਦੀ ਕਰ ਦਈਏ ਮੈਂ ਤਾਂ।
ਠੀਕ ਹੈ ਭਾਜੀ, ਕੋਈ ਗੱਲ ਨਹੀਂ, ਦੇ ਦਿੰਦੇ ਆ।
ਲਓ ਬਾਈ ਜੀ, ਖੁਸ਼ ਦਿਲ ਆ ਬਗੀਚਾ ਭਾਜੀ ਵੀ ਜੋ ਆਂਦਾ ਤੁਸੀਂ ਕਰਤਾ ਉਹੀ ਆਪਾਂ ਕਰ ਦਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ, ਕੋਈ ਗੱਲ ਨਹੀਂ ਭਾਜੀ, ਹਜ਼ਾਰ ਵੱਧ ਕੀ ਤੇ ਘੱਟ ਕੀ ਆ ਹਨਾ।
ਤੇ ਘਾਟੇ ਨਫੇ ਚਲੋ ਜ਼ਿੰਦਗੀ ਵਿੱਚ ਪੈਂਦੇ ਰਹਿੰਦੇ ਆ ਤੇ ਯਾਰਾਂ ਦੇ ਨਾਲ ਬਹਾਰਾਂ ਹੁੰਦੀਆਂ ਵਾ।
ਬਿਲਕੁਲ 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 ਭਾਜੀ।
ਤੇ ਭਰਾ ਆਪਣਾ ਬਗੀਚਾ ਵੀਰ ਤੇ ਚਲੋ ਇਹ 60,000 ਦੀ।
ਹਾਂਜੀ। ਕੋਈ ਨਹੀਂ ਭਾਈ, ਜੇ ਤੁਸੀਂ ਕਹਿ ਤਾ 60 ਦੀ ਠੀਕ ਆ।
ਲਓ ਬਾਈ ਜੀ, ਪੂਰੇ 60,000 ਦੀ। ਤੇ ਚੰਗਾ ਕਿੰਨਾ ਕੁ ਦੁੱਧ ਚਵਾਈ ਜਾਊਗਾ ਤਰ੍ਹਾਂ?
ਹਾਂਜੀ। ਦੁੱਧ ਭਾਜੀ 10 ਤੋਂ ਪਲੱਸ ਹੀ ਜਾਊਗੀ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, 60,000 ਦੀ 10 ਲੀਟਰ ਤੋਂ ਪਲੱਸ ਹੀ ਦੁੱਧ ਦਊਗੀ ਵੀਰ ਕਹਿੰਦਾ।
ਹਾਂਜੀ।
ਤੇ ਆਜੋ ਹੁਣ ਪੰਜਵੇਂ ਨੰਬਰ ਤੇ।
ਹਾਂਜੀ, ਮੈਂ ਖੋਲ ਕੇ ਵਿਖਾਉਣਾ ਤੁਹਾਨੂੰ ਮੈਂ ਭਾਜੀ।
ਬਈ ਚੈੱਕ ਕਰ ਸਕਦੇ, ਚੰਗੇ ਪਿੱਠ ਪੁੜੇ ਦੀ ਮਾਲਕਣ ਆ ਤੇ ਚੰਗੇ।
ਉਧਰ ਦੀ ਮੈਂ ਭਾਜੀ ਹਰਿਆਣੇ ਦੀ ਝੋਟੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਕੀ ਕਿੰਨਾ ਕੁ ਚਿਰ ਕੋ ਦੁੱਧ?
ਇਹ ਤੇ ਬੋਲਾ ਹੀ 9 10, 9 ਲਾ ਲਓ, 10 ਹੀ ਹੋਊ, 9 ਲਾ ਲਓ ਤੁਸੀਂ।
ਠੀਕ ਹੈ ਜੀ। ਲਓ ਬਾਈ 9 ਲੀਟਰ ਜਿਹੜਾ ਮਿੰਤੀ ਵਾਲਾ ਬਿਲਕੁਲ ਤਿਆਰ ਜੇ ਦੁੱਧ, ਬੌਲਾ ਹੀ ਹੈ ਸੱਚ।
ਹਾਂਜੀ। ਤੇ ਦੂਜਾ ਸੂਆ ਜੇ।
ਠੀਕ ਹੈ ਜੀ। ਕਿੰਨਾ ਦਿਨ ਹੋਇਆ ਸੂਈ ਨੂੰ?
ਤੇ ਤੀਜਾ ਚੌਥਾ ਦਿਨ ਜੀ ਅੱਜ।
ਠੀਕ ਹੈ, ਠੀਕ ਹੈ। ਫੇਸ ਕੁਆਲਿਟੀ ਆ ਜੈਡ ਬਲੈਕ ਆ ਜੀ, ਚੰਗੇ ਪਿੱਠ ਪੁੜੇ ਦੀ ਮਾਲਕਣ ਆ ਤੇ ਹਾਈਟ ਲੈਂਥ ਵੱਲੋਂ ਵੀ ਬਹੁਤ ਚੰਗੀ ਆ।
ਹਾਂਜੀ, ਬਹੁਤ ਵੱਡੀ ਝੋਟੀ ਆ ਵੇਖੋ। ਹਾਂਜੀ। ਹਾਂਜੀ।
ਤੇ ਲਾਗੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਵੀ ਚੈੱਕ ਕਰਾਉਂਦੇ ਆ। ਕਿੰਨਵਾਂ ਸੂਆ ਸੂਈ ਭਾਜੀ?
ਇਹ ਵੀ ਇਹਦੀ ਦੂਜਾ ਸੂਆ ਜੀ ਝੋਟੀ।
ਠੀਕ ਹੈ ਜੀ, ਦੂਜਾ ਸੂਆ ਸੂਈ ਜੀ, 9 ਲੀਟਰ ਬਿਲਕੁਲ ਮੌਕੇ ਤੇ ਬੌਲਾ ਤਿਆਰ ਆ ਤੇ 4 ਦਿਨ ਹਜੇ ਹੋਏ ਆ ਸੂਈ ਨੂੰ।
ਹਾਂਜੀ। ਹਾਂਜੀ, ਬਿਲਕੁਲ ਜੈਡ ਬਲੈਕ ਜੇ ਪੂਛ ਤੱਕ।
ਤੇ ਲਾਗੇ ਤੇ ਤੁਸੀਂ ਦੇਖ ਸਕਦੇ ਜੀ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ।
ਹਰਿਆਣੇ ਪਿਛਲੇ ਸੂਏ ਆਈ ਝੋਟੀ।
ਮਿਲਕ ਵੈਨ ਜੀ ਬਹੁਤ ਚੰਗੀ ਵਾ ਇਹਦੇ।
ਹਾਂਜੀ।
ਕਿੰਨਾ ਕੁ ਚਵਾਈ ਜਾਊ ਦੁੱਧ ਇਹ?
ਦੁੱਧ ਭਾਜੀ ਘਰ ਵਾਲਿਆਂ ਦੇ ਮੁਤਾਬਕ ਤੇ ਕਹਿੰਦੇ ਵੀ 13 14 ਕਿਲੋ ਅਸੀਂ ਚੋਂਦੇ ਰਹੇ ਆ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ।
ਤੇ ਵੇਖੋ ਇਹਨਾਂ ਤੇ ਦਊਗੀ ਜੇ ਸਟਾਰਟਿੰਗ ਇੰਨੀ ਚੰਗੀ ਆ ਤੇ।
ਆਹੋ ਚਲੋ ਜੇ ਜ਼ਿਆਦਾ ਨਹੀਂ ਤੇ 13 14 ਤੇ ਦਊਗੀ ਨਾ।
13 14 ਤੇ ਦਊ, 12 ਤੋਂ ਪਲੱਸ ਹੀ ਭਾਜੀ ਦਊਗੀ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਵੇਖੋ ਸੋਹਣੀ ਸ਼ਕੀਨ ਆ।
ਹਾਂਜੀ ਬਿਲਕੁਲ, ਫੇਸ ਤੁਸੀਂ ਚੈੱਕ ਕਰ ਸਕਦੇ ਆ, ਕੁੰਡਾ ਸਿੰਗ ਆ।
ਹਾਂਜੀ।
ਤੇ ਇਹ ਕੀ ਮੁੱਲ ਹੈ ਫਿਰ ਇਹਦਾ?
ਹਾਂਜੀ। ਮੁੱਲ ਤੇ ਇਹਦਾ 90 ਜੇ।
ਅੱਛਾ ਜੀ।
ਹਾਂਜੀ।
ਤੇ ਹਾਂ ਨਾ ਹੀ ਦੱਸ ਦਈਏ ਆਪਾਂ।
ਹਾਂ ਨਾ 85 ਦੇ ਦਈਏ ਭਾਈ।
85,000 ਦੀ।
ਹਾਂਜੀ। ਦੱਸ ਦੋ, ਕੱਢ ਦੋ, ਆਪ ਹੀ ਕੱਢ ਦੋ ਤੁਸੀਂ।
ਜੇ ਹੈਗੀ ਕੋਈ ਕਸਰ ਤੇ ਵੇਖ ਲਓ, ਤੁਸੀਂ ਆਪ ਹੀ ਦੱਸ ਦਿਓ। ਨਹੀਂ ਨਹੀਂ ਨਹੀਂ, ਦੱਸ ਦਿਓ ਤੁਸੀਂ।
ਹਾਂਜੀ। ਹਾਂ ਨਾ ਭਾਜੀ 82,000 ਦੇ ਦਈਏ।
ਠੀਕ ਹੈ। ਲਓ ਵੀਰ ਜੀ 82,000 ਦੀ।
ਹਾਂਜੀ।
ਚਲੋ ਜਿੱਦਾਂ ਤੁਹਾਨੂੰ ਚੰਗਾ ਲੱਗਦਾ।
ਨਹੀਂ ਦੱਸ ਦੋ ਜੇ ਤੁਹਾਨੂੰ ਜਾਪਦਾ, ਹਜੇ ਵੀ ਕੋਈ ਜਾਪਦਾ ਤਾਂ।
ਨਹੀਂ ਬਾਈ, ਪਤਾ ਕੀ ਚੱਕਰ ਆ, ਆਪਾਂ ਹਰ ਇੱਕ ਚੋਂ ਆਪਣੀ ਮਰਜ਼ੀ ਨਾਲ ਘਟਾ ਦਈਏ ਤੇ ਫਿਰ ਚੰਗੇ ਨਹੀਂ ਲੱਗੀਦਾ।
ਹਾਂਜੀ। ਨਹੀਂ ਨਹੀਂ ਕੋਈ ਗੱਲ। ਹਾਂਜੀ ਬਿਲਕੁਲ, ਮੰਨ ਲਓ ਆਪਾਂ ਹੁਣ ਮੁੱਲ ਜਾਇਜ਼ ਇਹਦਾ ਪਾਇਆ ਏ।
ਤੇ ਬਾਕੀ ਚਲੋ ਜਿਹੜੇ ਖਰੀਦਣ ਵਾਲੇ ਵੀਰ ਸਾਡੇ ਨਾਲੋਂ ਜ਼ਿਆਦਾ ਸਿਆਣੇ ਆ।
ਜਾਂ ਤੇ ਹਾਂਜੀ, ਇਹਦੀ ਚਵਾਈ ਭਾਜੀ 7, 6:30 7 ਵਜੇ ਦੀ ਜੇ।
ਅੱਛਾ ਜੀ।
ਠੀਕ ਹੈ, ਹੁਣ ਦਾ ਹਿਸਾਬ ਲਾ ਲੇ ਕੋਈ 10:30 10:45 ਦਾ ਟਾਈਮ ਹੋ ਗਿਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ।
ਠੀਕ ਹੈ ਕਿ ਨਹੀਂ? ਤੇ ਬਾਕੀ ਇੰਨੇ ਦੀ ਦੇ ਦਾਂ, ਕੋਈ ਨਹੀਂ ਕੋਈ ਵੀਰ ਭਰਾ ਫੋਨ ਕਰੇਗਾ, ਥੋੜਾ ਬਹੁਤਾ ਮੌਕੇ ਤੇ ਮਾਨ ਕਰ ਦਾਂਗੇ ਆਪਾਂ, ਕੋਈ ਗੱਲ ਨਹੀਂ।
ਚਲੋ ਮੌਕੇ ਤੇ ਮਾਨਤਾਨ ਕਰ ਲਿਓ। ਠੀਕ ਹੈ, ਬਿਲਕੁਲ ਸਹੀ ਗੱਲ ਹੈ।
ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ।
ਹਾਂਜੀ।
ਤੇ
ਤੇ ਇਹਨਾਂ ਦੇ ਦਿਖਾ ਦਿਓ, ਬੱਚੇ ਵੀ ਅੰਦਰ ਜੇ ਵਿਖਾ ਦਿੰਦੇ ਆ।
ਲਓ ਬਾਈ ਜੀ, ਤੁਹਾਨੂੰ ਹੁਣ ਬੱਚੇ ਸਾਰੇ ਦੇ ਦਿਖਾਉਂਦੇ ਆ। ਠੰਡ ਕਰਕੇ ਨਾ ਪਸ਼ੂ ਅਸੀਂ ਬਾਹਰ ਬੱਧੇ ਤੇ ਜਵਾਕ ਸਾਰੇ ਅੰਦਰ ਆ।
ਹਾਂਜੀ।
ਤੇ ਆਜੋ ਹੁਣ ਤੁਹਾਨੂੰ ਵੀਡੀਓ ਪੌਜ਼ ਕਰਕੇ ਆਪਾਂ ਜਵਾਕਾਂ ਦੀ ਦਿਖਾਉਂਦੇ ਆ ਜਾ ਕੇ। ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਵਾਲਾ ਨੀਲੀ ਰਾਵੀ ਦਾ ਜਵਾਕ ਜੇ, ਫੀਮੇਲ ਕਾਫ ਜੇ ਇਹ ਵਾਲਾ, ਤੁਸੀਂ ਆਪਣੀ ਸਮਝ ਨਾਲ ਦੇਖ ਸਕਦੇ ਜੇ। ਤੇ ਆਜੋ। ਹਾਂਜੀ ਬਾਈ ਜੀ, ਬਾਕੀ ਜਵਾਕ ਆਹ ਵਾਲੇ ਜੇ, ਬਿਲਕੁਲ ਤਾਜ਼ੇ ਆ, ਤੁਸੀਂ ਚੈੱਕ ਕਰ ਸਕਦੇ ਜੇ, ਅੱਜ ਕਾਲੀ ਲੋਈ ਆ ਸਾਰਿਆਂ ਦੇ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।